Sat sri akal dosto, ਸਵਾਗਤ ਹੈ ਤੁਹਾਡਾ ਆਪਣੇ ਚੈਨਲ Talk Punjabi ਉੱਤੇ। ਸੋ ਗੱਲਬਾਤ ਦੋਸਤੋ ਅੱਜ ਦੀ ਬਹੁਤ ਹੀ ਗੰਭੀਰ ਹੈ, ਸੁਣਨਯੋਗ ਹੈ, ਇਤਿਹਾਸਕ ਹੈ ਤੇ ਤੁਹਾਡੇ ਰੌਂਗਟੇ ਖੜੇ ਹੋ ਜਾਣਗੇ ਸੁਣ ਕੇ। ਗੱਲ ਕਰਾਂਗੇ ਦੋਸਤੋ ਗੁਲਾਮਾਂ ਦੇ ਬਾਰੇ। ਤੁਸੀਂ ਗਜਨੀ ਦੇ ਬਾਜ਼ਾਰਾਂ ਦੇ ਵਿੱਚ ਸੁਣਿਆ ਹੋਣਾ ਕਿ ਟਕੇ ਟਕੇ ਨੂੰ, ਦੋ ਦੋ ਟਕੇ ਨੂੰ ਭਾਰਤੀ ਬਹੂ ਬੇਟੀਆਂ ਦੀ ਇੱਜ਼ਤ ਜਿਹੜੀ ਇਹ ਮੁਸਲਮਾਨ ਮੁਗਲ ਨਿਲਾਮ ਕਰਦੇ ਸੀਗੇ। ਤਾਂ ਦੋਸਤੋ ਅੱਜ ਉਹਨਾਂ ਕੁੜੀਆਂ ਦੇ ਬਾਰੇ ਹੀ ਦੱਸਣਾ ਤੁਹਾਨੂੰ ਕਿ ਕਿੱਦਾਂ ਗੁਲਾਮਾਂ ਦੇ ਬਾਜ਼ਾਰ ਲੱਗਦੇ ਸੀ ਪਹਿਲਾਂ ਤੇ ਕੀ ਕੁਝ ਇਹਨਾਂ ਨੇ ਘੱਲੂਘਾਰੇ ਕੀਤੇ ਹੈ ਭਾਰਤ ਵਿੱਚ। ਸੋ ਵੀਡੀਓ ਸ਼ੁਰੂ ਤੋਂ ਲੈ ਕੇ ਅੰਤ ਤੱਕ ਸਾਰੀ ਸੁਣਿਓ। ਚੈਨਲ ਜਿਨ੍ਹਾਂ ਵੀਰਾਂ ਨੇ ਆਪਣਾ ਸਬਸਕ੍ਰਾਈਬ ਨਹੀਂ ਕਰਿਆ ਹਜੇ, ਉਹ ਕਰ ਲਓ ਤੇ ਬੈਲ ਵਾਲਾ ਬਟਨ ਵੀ ਦੱਬ ਲਓ। ਦਿੱਲੀ ਦੇ ਵਿੱਚ ਸਜਿਆ ਗੁਲਾਮਾਂ ਦਾ ਬਾਜ਼ਾਰ, ਕੁੜੀਆਂ ਦੀ ਕੀਮਤ 20 ਤੋਂ 40 ਟਕੇ। ਤਾਂ ਦੋਸਤੋ ਇੱਕ ਇਤਿਹਾਸਕਾਰ ਹੋਇਆ ਹੈ ਖਿਲਜੀ ਦੇ ਟਾਈਮ ਬਰਨੀ, ਜਿਹਨੇ ਕਿ ਇਹ ਬਾਜ਼ਾਰ ਹੈ ਜਿਹੜੇ ਇਹ ਆਪਣੀਆਂ ਅੱਖਾਂ ਦੇ ਨਾਲ ਦੇਖੇ ਹੈ ਤੇ ਇਹ ਉਸ ਸਮੇਂ ਦਾ ਇਤਿਹਾਸਕਾਰ ਤੇ ਇੱਕ ਰਿਪੋਰਟਰ ਵੀ ਸੀਗਾ। ਤਾਂ ਦੋਸਤੋ ਉਹ ਗੁਲਾਮਾਂ ਦੇ ਬਾਜ਼ਾਰਾਂ ਨੂੰ ਚੰਗੀ ਤਰ੍ਹਾਂ ਘੋਖਿਆ ਉਹਨੇ ਤੇ ਸਾਰੀ ਗੱਲਬਾਤ ਫਿਰ ਦੱਸੀ। ਤਾਂ ਜਿਵੇਂ ਕਿ ਆਪ ਜੀ ਨੂੰ ਪਤਾ ਹੀ ਹੈ ਕਿ ਪਹਿਲਾਂ ਮੁਗਲਾਂ ਦਾ ਰਾਜ ਸੀਗਾ ਔਰ ਇਹਨਾਂ ਦੀਆਂ ਜੜ੍ਹਾਂ ਸੀ ਜਿਹੜੀਆਂ ਮੁਗਲਾਂ ਦੀਆਂ, ਤੁਰਕਾਂ ਦੀਆਂ, ਇਹ ਪੂਰੀਆਂ ਡੂੰਘੀਆਂ ਸੀਗੀਆਂ। ਹੁਣ ਬਰਨੀ ਇੱਕ ਗੁਲਾਮਾਂ ਦੇ ਬਾਜ਼ਾਰ ਦੇ ਵਿੱਚ ਜਾਂਦਾ ਤੇ ਉੱਥੇ ਕੀ ਦੇਖਦਾ, ਇੱਕ ਅੱਧਖੜ ਉਮਰ ਦਾ ਤੁਰਕ ਇੱਕ ਨਾਬਾਲਗ ਅਤੇ ਖੂਬਸੂਰਤ ਕੁੜੀ ਦਾ ਹੱਥ ਫੜ ਕੇ ਲਿਜਾ ਰਿਹਾ। ਉਹ ਕਹਿੰਦਾ ਅੱਜ ਸੌਦਾ ਸਸਤਾ ਮਿਲ ਗਿਆ ਤੇ ਉਹ ਮੁਲਤਾਨ ਤੋਂ ਆਏ ਆਪਣੇ ਮਹਿਮਾਨ ਦੇ ਸਾਹਮਣੇ ਇਹ ਤੋਹਫਾ ਪੇਸ਼ ਕਰੂਗਾ। ਉੱਥੇ ਇੱਕ ਛੋਟਾ ਜਿਹਾ ਅਜਨਬੀ ਬੱਚਾ ਕਿਸੇ ਭਗਦੜ ਦੇ ਵਿੱਚ ਆਪਣੇ ਮਾਂ-ਪਿਓ ਤੋਂ ਵਿਛੜ ਕੇ ਇੱਥੇ ਆ ਪਹੁੰਚਿਆ। ਮਹੀਨਾ ਪਹਿਲਾਂ ਉਹ ਖਿਲਜੀ ਦੇ ਇੱਕ ਫੌਜੀ ਦੇ ਹੱਥ ਲੱਗ ਗਿਆ ਤਾ ਔਰ ਉਹ ਇਹਨੂੰ ਵੇਚ ਕੇ ਚਲਾ ਗਿਆ ਤੇ ਹੁਣ ਇਸ ਬਾਜ਼ਾਰ ਵਿੱਚ ਉਹਨੂੰ ਕਿਸੇ ਹੋਰ ਨੂੰ ਵੇਚਿਆ ਜਾਣਾ। ਔਰ ਉਹ ਪਹਿਲੀ ਵਾਰ ਦਿੱਲੀ ਆਇਆ ਤੇ ਹੱਕਾ ਬੱਕਾ ਹੋਇਆ ਆਪਣੇ ਵਿਕਣ ਦੀ ਵਾਰੀ ਦੀ ਉਡੀਕ ਕਰਦਾ ਹੋਇਆ ਸੁੰਨੀਆਂ ਅੱਖਾਂ ਦੇ ਨਾਲ ਇੱਧਰ ਉੱਧਰ ਝਾਕ ਰਿਹਾ। ਆਪਣੇ ਪਿੰਡ ਚੋਂ ਨਿਕਲਿਆਂ ਉਹਨੂੰ ਕਈ ਦਿਨ ਹੋ ਗਏ ਨਿਆਣੇ ਨੂੰ, ਉਹਨੂੰ ਇਹ ਵੀ ਨਹੀਂ ਪਤਾ ਵਿਚਾਰੇ ਨੂੰ ਕਿ ਉਹਦੇ ਮਾਂ ਪਿਓ ਜਿਉਂਦੇ ਆ ਕਿ ਮਰ ਗਏ। ਔਰ ਉਹ ਮੁਗਲਾਂ ਦੇ ਹਮਲਿਆਂ ਤੋਂ ਆਪਣੀ ਜਾਨ ਬਚਾ ਕੇ ਪਿੰਡਾਂ ਚੋਂ ਨਿਕਲੇ ਸਨ ਤੇ ਖਿਲਜੀਆਂ ਦੇ ਧੱਕੇ ਚੜ੍ਹ ਗਏ। ਇੱਕ ਪਾਸੇ ਖੂਹ ਤੇ ਦੂਜੇ ਪਾਸੇ ਖਾਈ ਵਾਲਾ ਕੰਮ ਹੋਇਆ ਵਾ, ਤਾਂ ਕਿਸੇ ਪਾਸੇ ਤਾਂ ਡਿੱਗਣਾ ਹੀ ਸੀਗਾ। ਕੋਈ ਰਾਜਸਥਾਨ ਦੇ ਪਿੰਡਾਂ ਕਸਬਿਆਂ ਤੋਂ ਤੇ ਕੋਈ ਮਾਲਵੇ ਤੋਂ, ਬੰਗਾਲ ਤੋਂ ਵੀ ਕਹਿੰਦਾ ਇਸ ਵਾਰ ਜ਼ਿਆਦਾ ਗੁਲਾਮ ਨਹੀਂ ਸੀਗੇ ਆਏ। ਮੇਵਾਤ ਨੇ ਵੀ ਇਸ ਵਾਰ ਬਾਜ਼ਾਰ ਨੂੰ ਬਹੁਤੀ ਰੌਣਕ ਨਹੀਂ ਬਖਸ਼ੀ। ਤੇਲੰਗਾਨਾ ਤੇ ਦੇਵਗਿਰੀ ਦਾ ਮਾਲ ਵੀ ਓਨਾ ਨਹੀਂ ਆ ਸਕਿਆ। ਖਿਲਜੀ ਦੀ ਪੂਰੀ ਤਾਕਤ ਦਿੱਲੀ ਦੇ ਚਾਰ ਚੁਫੇਰੇ ਲੱਗੀ ਹੋਈ ਸੀ। ਇਹਦੀ ਸਭ ਤੋਂ ਵੱਡੀ ਵਜ੍ਹਾ ਮੁਗਲ ਨੇ, ਜਿਹੜੇ ਲਗਾਤਾਰ ਲੁੱਟਣ ਖੋਹਣ ਦੇ ਬਾਵਜੂਦ ਵੀ ਟਿੱਡੀਆਂ ਵਾਂਗ ਝੜੱਪਾਂ ਮਾਰ ਰਹੇ ਸੀਗੇ। 20 ਸਾਲਾਂ ਦੀ ਇੱਕ ਮਾਂ ਆਪਣੀ 2 ਸਾਲਾਂ ਦੀ ਬੱਚੀ ਨੂੰ ਗੋਦ 'ਚ ਗਠੜੀ ਜਿਹੀ ਬਣਾ ਕੇ, ਬਣ ਕੇ ਬੈਠੀ ਹੈ ਆਪਣੀ ਕੁੜੀ ਨਾਲ ਗਠੜੀ ਜਿਹੀ ਬਣਾ ਕੇ।
ਦੋਵਾਂ ਦੇ ਜਿਸਮ ਤੇ ਨਾ ਮਾਤਰ ਕੱਪੜੇ ਐ। ਉਹ ਕਈ ਦਿਨਾਂ ਦੀਆਂ ਭੁੱਖੀਆਂ ਤੇ ਉਹਨਾਂ ਦੇ ਸੁਨਹਿਰੇ ਚਿਹਰੇ ਤੇ ਸੁੰਨ ਪਸਰੀ ਹੋਈ ਹੈ। ਅੱਖਾਂ ਦੇ ਆਖਰੀ ਅੱਥਰੂਆਂ ਨੂੰ ਡੁੱਲੇ ਹੋਏ ਅਰਸਾ ਬੀਤ ਚੁੱਕਿਆ ਸੀ। ਬਰਨੀ ਕਹਿੰਦਾ, ਉਹਦੇ ਕੋਲ ਹੀ 13-14 ਸਾਲਾਂ ਦੀਆਂ ਦੋ ਸਕੀਆਂ ਭੈਣਾਂ ਇੱਕ ਦੂਜੀ ਦੇ ਨਾਲ ਲਾ ਕੇ ਬੈਠੀਆਂ ਹੋਈਆਂ। ਇਹਨਾਂ ਵਿੱਚੋਂ ਕਿਸੇ ਇੱਕ ਨੂੰ ਖਰੀਦ ਲਿਆ ਗਿਆ ਤੇ ਦੂਜੀ ਉੱਚੀ ਉੱਚੀ ਰੋ ਰਹੀ ਹੈ ਔਰ ਉਹ ਹੱਥ ਜੋੜ ਰਹੀ ਹੈ ਕਿ ਉਹਨਾਂ ਨੂੰ ਵੱਖ ਨਾ ਕੀਤਾ ਜਾਵੇ, ਇਕੱਠਿਆਂ ਰੱਖਿਆ ਜਾਵੇ। ਆਖਰਕਾਰ ਖਰੀਦਦਾਰ ਦਾ ਦਿਲ ਪਸੀਜ ਗਿਆ ਤੇ ਉਹਨੇ ਲੱਕ ਨਾਲ ਬੰਨੀ ਥੈਲੀ ਚੋਂ ਕੁਝ ਹੋਰ ਸਿੱਕੇ ਕੱਢ ਕੇ ਉਹਨਾਂ ਕੁੜੀਆਂ ਦੇ ਅੱਜ ਦੇ ਮਾਲਕ ਨੂੰ ਦੇ ਦਿੱਤੇ ਔਰ ਉਹ ਕੁੜੀ ਰੋਣਾ ਬੰਦ ਕਰ ਦਿੰਦੀ ਹੈ ਤੇ ਦੋਵੇਂ ਇੱਕ ਦੂਜੀ ਨੂੰ ਘੁੱਟ ਕੇ ਜੱਫੀ ਪਾ ਲੈਂਦੀਆਂ। ਹੁਣ ਉਹ ਆਪਣੇ ਨਵੇਂ ਮਾਲਕ ਨਾਲ ਤੁਰੀਆਂ ਜਾ ਰਹੀਆਂ ਨੇ। 10 ਸਾਲਾਂ ਦੀ ਇੱਕ ਬੱਚੀ ਸਾਹਮਣੇ ਚਬੂਤਰੇ ਤੇ ਆਪਣੇ ਮਾਲਕ ਨਾਲ ਆਪਣੇ ਹਾਣ ਦੀਆਂ 8 ਹੋਰ ਕੁੜੀਆਂ ਦੇ ਨਾਲ ਬੈਠੀ ਹੋਈ ਹੈ। ਇਹਨਾਂ ਸਾਰੀਆਂ ਨੂੰ ਇੱਕ ਹੀ ਧਾਬੇ ਵਿੱਚੋਂ ਚੁੱਕ ਕੇ ਲਿਆਂਦਾ ਗਿਆ ਸੀ, ਸ਼ਾਇਦ ਇੱਕੋ ਹੀ ਪਿੰਡ ਦੀਆਂ ਨੇ ਇਹ, ਔਰ ਇਹ ਸਾਰੀਆਂ ਡਰੀਆਂ ਹੋਈਆਂ ਨੇ ਤੇ ਬਾਜ਼ਾਰ ਦਾ ਰੰਗ ਢੰਗ ਵੇਖ ਕੇ ਸਹਿਮੀਆਂ ਬੈਠੀਆਂ ਨੇ ਔਰ ਉਹਨਾਂ ਦਾ ਮਾਲਕ ਬੇਫਿਕਰ ਹੋਇਆ ਕੋਲ ਬੈਠਾ ਹੁੱਕਾ ਪੀ ਰਿਹਾ ਸੀ। ਮਾਸ਼ਾ ਅੱਲਾ, ਕਿੰਨੀ ਕਮ ਉਮਰ ਹੈ, ਖੂਬਸੂਰਤ ਹੈ, ਦਾਸੀ ਬਣ ਕੇ ਰਹੇਗੀ, ਗੁਲਾਮ ਬਣਾ ਲਓ। ਜੇ ਨਿਕਾਹ ਨਹੀਂ ਹੋਇਆ ਤਾਂ ਕੋਈ ਕੁੜੀ ਨਹੀਂ ਮਿਲ ਰਹੀ ਤਾਂ ਅੱਜ ਹੀ ਕਲਮਾ ਪੜਵਾ ਕੇ ਪੁੰਨ ਖੱਟ ਸਕਦੇ ਹੋ। ਮੌਲਵੀ ਸਾਹਿਬ ਵੀ ਇੱਥੇ ਹੀ ਮੌਜੂਦ ਨੇ। ਅੱਜ ਦਾ ਮੁੱਲ 20 ਟਕੇ ਹੈ। ਅਮਰੋਹਾ ਤੋਂ ਨਵਾਂ ਮਾਲ ਆਇਆ। ਕੱਲ੍ਹ ਤੱਕ ਹਿੰਦੁਸਤਾਨੀ ਕਨੀਜ਼ਾਂ ਨੂੰ ਵੇਖਦੇ ਰਹੇ ਹੋ, ਅੱਜ ਮੁਗਲਾਂ ਦੇ ਕਾਫਲਿਆਂ ਦੀਆਂ ਲੁੱਟੀਆਂ ਹੋਈਆਂ ਰੌਣਕਾਂ ਵੀ ਵੇਖ ਲਓ। 12 ਸਾਲਾਂ ਦੀ ਹੈ, ਘਰ ਦੇ ਕੰਮਕਾਜ ਲਈ ਉਹਦੀ ਮਾਂ ਨੂੰ ਵੀ ਨਾਲ ਲੈ ਜਾਓ। ਦੋਵਾਂ ਦੀ ਕੀਮਤ ਮਿਲਾ ਕੇ 30 ਟਕੇ। ਇੱਕ ਵਾਰ ਵੇਖ ਤਾਂ ਲਓ, ਬੜੇ ਦਮਖਮ ਵਾਲੀ ਹੈ, ਘਰ ਵਾਲੀਆਂ ਦੀ ਖਿਦਮਤ 'ਚ ਲਾ ਦਿਓ। ਪਤਨੀਆਂ ਨੂੰ ਖੁਸ਼ ਕਰਨ ਦਾ ਇਹ ਤੋਂ ਚੰਗਾ ਮੌਕਾ ਦੁਬਾਰਾ ਨਹੀਂ ਮਿਲਣਾ। 20 ਟਕੇ, 20 ਟਕੇ, 20 ਟਕੇ। ਤਾਂ ਬਾਜ਼ਾਰ ਵਿੱਚ ਦੋਸਤੋ ਇਸ ਤਰ੍ਹਾਂ ਦੀਆਂ ਆਵਾਜ਼ਾਂ ਦਾ ਰੌਲਾ ਹੈ। ਕੁੜੀਆਂ ਦੇ ਹਰ ਝੁੰਡ ਦੇ ਆਸੇ-ਪਾਸੇ ਇਹੋ ਜਿਹੀਆਂ ਆਵਾਜ਼ਾਂ ਦਾ ਹੀ ਰੌਲਾ ਸੀ। ਉਹਨਾਂ ਨੂੰ ਘੇਰ ਕੇ ਖੜੇ ਦਿੱਲੀ ਦੇ ਮੁਸਲਮਾਨਾਂ ਵਿੱਚ ਵਾਕਈ ਖਰੀਦਦਾਰੀ ਦੀ ਇੱਛਾ ਰੱਖਣ ਵਾਲੇ ਘੇਰਾ ਚੀਰ ਕੇ ਅੱਗੇ ਆ ਰਹੇ ਨੇ ਔਰ ਉਹ ਉਹਨਾਂ ਡਰੀਆਂ ਸਹਿਮੀਆਂ ਕੁੜੀਆਂ, ਉਹਨਾਂ ਦੀਆਂ ਮਾਵਾਂ, ਭੈਣਾਂ ਤੇ ਸਹੇਲੀਆਂ ਦਾ ਕਿਸੇ ਹੁਨਰਮੰਦ ਖਰੀਦਦਾਰ ਵਾਂਗ ਮੁਆਇਨਾ ਕਰ ਰਹੇ। ਇਹਨਾਂ ਵਿੱਚ ਅਜਿਹੇ ਖਰੀਦਦਾਰ ਵੀ ਹੈ ਜਿਨ੍ਹਾਂ ਨੂੰ ਖੁਦ ਕਿਸੇ ਗੁਲਾਮ ਦੀ ਜ਼ਰੂਰਤ ਨਹੀਂ, ਪਰ ਇਹ ਇੱਥੋਂ ਖਰੀਦ ਕੇ ਤੇ ਕਿਸੇ ਹੋਰ ਜਗ੍ਹਾ ਜਾ ਕੇ ਵੇਚਣ ਦੇ ਇਰਾਦੇ ਨਾਲ ਆਏ ਨੇ। ਬਦਾਯੂੰ ਦੇ ਵਿੱਚ, ਅਵਧ ਦੇ ਵਿੱਚ, ਸਮਾਣੇ 'ਚ, ਬਿਆਨਾ 'ਚ, ਦੀਪਾਲਪੁਰ 'ਚ, ਮੁਲਤਾਨ 'ਚ, ਬੰਗਾਲ 'ਚ, ਮਾਲਵੇ 'ਚ ਜਾਂ ਹੋਰ ਕਿਸੇ ਵੀ ਥਾਂ ਇਹਨਾਂ ਨੇ ਇੱਥੋਂ ਖਰੀਦ ਕੇ ਵੱਧ ਮੁੱਲ 'ਚ ਉਹਨਾਂ ਨੂੰ ਵੇਚਣਾ। ਹੁਣ ਗੁਲਾਮਾਂ ਦੇ ਬਾਜ਼ਾਰ ਵਿੱਚ ਅੱਜ ਵਾਕਈ ਕਹਿੰਦਾ ਕਾਫੀ ਭੀੜ ਹੈ। ਬਰਨੀ ਕਹਿੰਦਾ ਅਮਰੋਹੇ ਵੱਲੋਂ ਖਿਲਜੀ ਦੇ ਫੌਜੀ ਪਹਿਲੀ ਵਾਰ ਮੁਗਲ ਔਰਤਾਂ ਤੇ ਬੱਚਿਆਂ ਨੂੰ ਵੀ ਬੰਨ੍ਹ ਕੇ ਲਿਆਏ। ਮੰਡੀ ਦੇ ਦਲਾਲ ਫੌਜੀਆਂ ਵੱਲ ਝਪਟ ਰਹੇ ਹੈ। ਕੁਝ ਦਲਾਲਾਂ ਨੇ ਇਹਨਾਂ ਦੇ ਸ਼ਹਿਰ 'ਚ ਵੜਨ ਤੋਂ ਪਹਿਲਾਂ ਹੀ ਮੌਕਾ ਸਾਂਭ ਲਿਆ ਤੇ ਗੁਲਾਮਾਂ ਨੂੰ ਖਰੀਦ ਕੇ ਸਿੱਧੇ ਮੰਡੀ 'ਚ ਲੈ ਆਏ। ਇਹ ਵੀ ਚਾਰ ਪੈਸੇ ਕਮਾ ਲੈਣਗੇ। ਮੁਗਲ ਨਸਲ ਦੀਆਂ ਗੁਲਾਮ ਔਰਤਾਂ ਨੂੰ ਵੇਖਣ ਲਈ ਬਹੁਤ ਭੀੜ ਇਕੱਠੀ ਹੋਈ ਹੈ। ਦਿੱਲੀ ਦੀ ਮੰਡੀ ਵਿੱਚ ਨਵੇਂ ਮਾਲ ਦੀ ਆਮਦ ਨਾਲ ਹਰ ਉਮਰ ਦੇ ਗੁਲਾਮਾਂ ਦੀਆਂ ਕੀਮਤਾਂ ਅਚਾਨਕ ਹੇਠਾਂ ਡਿੱਗ ਪਈਆਂ ਸੀ। ਇੰਨਿਆਂ ਨੂੰ ਇੱਥੇ ਖਰੀਦੂਗਾ ਕੌਣ? ਤਾਂ ਦੋਸਤੋ, ਇਹਨਾਂ ਬਾਜ਼ਾਰਾਂ ਦੇ ਵਿੱਚ ਕਿਸੇ ਮਾਲਦਾਰ ਕਾਰੋਬਾਰੀ ਦੀ ਹਿੰਮਤ ਨਹੀਂ ਹੁੰਦੀ ਸੀ ਕਿ ਉਹ ਗੁਲਾਮਾਂ ਦੇ ਇਸ ਬਾਜ਼ਾਰ ਵਿੱਚ ਆ ਸਕੇ ਤੇ ਕਿਸੇ ਤਰ੍ਹਾਂ ਵੀ ਕਿਸੇ ਗੁਲਾਮ ਨੂੰ ਵੇਚ ਸਕੇ। ਇੱਥੇ ਸਧਾਰਨ ਕੰਮਕਾਜ ਕਰ ਸਕਣ ਵਾਲੀ ਜਿਹੜੀ ਕਨੀਜ਼, ਮਤਲਬ ਕਿ ਜਨਾਨੀ ਕੁੜੀ, ਉਹਦਾ ਮੁੱਲ 5 ਤੋਂ 12 ਟਕੇ ਤੈਅ ਕੀਤਾ ਗਿਆ ਸੀ ਉਹਨਾਂ ਟਾਈਮਾਂ 'ਚ। ਇੱਕ ਖੂਬਸੂਰਤ ਗੁਲਾਮ ਕੁੜੀ 20 ਤੋਂ 40 ਟਕੇ ਨੂੰ ਵਿਕਦੀ ਸੀਗੀ। ਗੁਲਾਮ ਮੁੰਡਿਆਂ ਦੇ ਰੇਟ ਅਲੱਗ ਹੁੰਦੇ ਸੀਗੇ। ਇੱਕ ਗੁਲਾਮ ਮਰਦ ਲਈ 100 ਤੋਂ 200 ਟਕੇ ਕਹਿ ਲਈਏ ਵੀ ਲੱਗਦੀ ਸੀ ਬੋਲੀ, ਪਰ ਕੁਝ ਸ਼ਰਤਾਂ ਵੀ ਲਾਗੂ ਹੁੰਦੀਆਂ ਸੀ। ਜੇ ਕਦੇ ਅਜਿਹਾ ਮਾਲ ਆਉਂਦਾ ਏ, ਇਹੋ ਜਿਹਾ ਪਹਿਲਾਂ ਕਦੇ ਕਿਸੇ ਦੁਕਾਨਦਾਰ ਜਾਂ ਖਰੀਦਦਾਰ ਨੇ ਨਹੀਂ ਦੇਖਿਆ ਹੋਵੇ, ਤਾਂ ਉਹਦੀਆਂ ਕੀਮਤਾਂ ਵੀ ਵੱਖਰੀਆਂ ਵੱਖਰੀਆਂ ਤੈਅ ਹੁੰਦੀਆਂ ਸੀ ਤੇ ਉਹਦੇ ਨਿਯਮ ਵੀ ਵੱਖਰੇ ਬਣਦੇ ਸੀਗੇ। ਜਿਵੇਂ ਕੋਈ ਅਜਿਹਾ ਗੁਲਾਮ ਆ ਜਾਵੇ ਜਿਹਦਾ ਮੁੱਲ 1000 2000 ਟਕੇ ਹੋਵੇ, ਤਾਂ ਮਜਾਲ ਹੈ ਖਿਲਜੀ ਦੇ ਜਾਸੂਸਾਂ ਦੇ ਡਰ ਦੇ ਕਾਰਨ ਕੋਈ ਉਸ ਮਹਿੰਗੇ ਮਾਲ ਨੂੰ ਹੱਥ ਵੀ ਲਾ ਦੇਵੇ, ਕੋਈ ਨਹੀਂ ਸੀ ਖਰੀਦ ਸਕਦਾ। ਖੂਬਸੂਰਤ ਗੁਲਾਮਾਂ ਦੇ ਬੇਟਿਆਂ ਦੇ ਰੇਟ ਵੀ ਤੈਅ ਸੀਗੇ 20 ਤੋਂ 30 ਟਕੇ। ਜਿਹੜੇ ਬੱਚੇ ਕਿਸੇ ਵੀ ਕੰਮ ਦੇ ਲਾਇਕ ਨਹੀਂ ਸੀ ਹੁੰਦੇ, ਪਰ ਕਿਤੋਂ ਫੜ ਕੇ ਲਿਆਂਦੇ ਗਏ ਸੀਗੇ, ਉਹਨਾਂ ਦੀ ਕੀਮਤ 7 ਤੋਂ 8 ਟਕਿਆਂ ਦੇ ਵਿੱਚ ਜਿੰਨੇ ਮਰਜ਼ੀ ਲੈ ਲਓ ਥੋਕ 'ਚ। ਜਿਨ੍ਹਾਂ ਨੂੰ ਥੋੜ੍ਹਾ ਬਹੁਤ ਕੰਮਕਾਜ ਆਉਂਦਾ ਹੋਵੇ, ਇੱਦਾਂ ਦੇ ਗੁਲਾਮਾਂ ਦੀ ਕੀਮਤ ਹੁੰਦੀ ਸੀਗੀ 10 ਤੋਂ 15 ਟਕੇ। ਤਾਂ ਦੋਸਤੋ, ਇੱਦਾਂ ਚੱਕਰਬਾਜ਼ੀਆਂ ਉਦੋਂ ਪੈਂਦੀਆਂ ਸੀਗੀਆਂ। ਦੇਖੋ ਮੰਡੀ ਦੇ ਵਿੱਚ ਕਿਵੇਂ ਗੁਲਾਮ ਵਿਕਦੇ ਸੀਗੇ ਆਪਣੇ। ਪਰ ਦੋਸਤੋ, ਇੱਕ ਪੱਖ ਇਹ ਵੀ ਹੈ ਕਿ ਜਿਹੜਾ ਇਤਿਹਾਸ ਸਾਨੂੰ ਪੜ੍ਹਾਇਆ ਗਿਆ, ਉਹਦੇ ਵਿੱਚ ਮੁਗਲਾਂ, ਤੁਰਕਾਂ, ਇਹਨਾਂ ਸਾਰਿਆਂ ਦੇ ਤਾਰੀਫਾਂ ਦੇ ਪੁਲ ਬੰਨ੍ਹੇ ਗਏ ਹੈ। ਲੇਕਿਨ ਇਹਨਾਂ ਨੇ ਜੋ ਲੁੱਟ ਮਚਾਈ ਹੈ ਆਪਣੇ ਦੇਸ਼ ਦੇ ਵਿੱਚ, ਉਹ ਤੁਸੀਂ ਕਹਿ ਲਈਏ ਵੀ ਬਹੁਤ ਘੱਟ ਪੜ੍ਹਿਆ। ਇਹਨਾਂ ਦੀਆਂ ਜਿਹੜੀਆਂ ਮਤਲਬ ਕਿ ਜੋ ਵੀ ਮਤਲਬ ਲਿਖਿਆ ਗਿਆ ਇਤਿਹਾਸ ਦੇ ਵਿੱਚ, ਜਿਹੜੇ ਮਾਡਰਨ ਇਤਿਹਾਸਕਾਰ ਸੀਗੇ, ਇਹਨਾਂ ਦੀਆਂ ਤਾਰੀਫਾਂ ਦੇ ਪੁਲ ਬੰਨੇ ਗਏ ਆ ਤੇ ਇਹਨਾਂ ਦੇ ਨਾਮ 'ਤੇ ਸੜਕਾਂ, ਪੁਲਾਂ ਦੇ ਨਾਂ, ਫਲਾਣਾ ਢਿਮਕਾ ਸਾਰਾ ਕੁਝ ਰੱਖਿਆ ਗਿਆ, ਜੋ ਕਿ ਹੁਣ ਬਦਲਿਆ ਜਾ ਰਿਹਾ ਹੈ ਹੁਣ ਦੀ ਸਰਕਾਰ ਵੱਲੋਂ। ਤੇ ਇਹ ਸਾਰਾ ਕੁਝ ਇੱਕ ਸਾਜ਼ਿਸ਼ ਤਹਿਤ ਹੋਇਆ ਸੀਗਾ, ਆਪਾਂ ਨੂੰ ਜੋ ਵੀ ਸਕੂਲ ਦੇ ਵਿੱਚ ਪੜ੍ਹਾਇਆ ਗਿਆ ਸੀਗਾ। ਇਹਨਾਂ ਨੇ ਪੂਰਾ ਰੱਜ ਕੇ ਲੁੱਟਿਆ ਤੇ ਕੁੱਟਿਆ ਹੈ ਪੰਜਾਬ ਨੂੰ ਤੇ ਭਾਰਤ ਨੂੰ। ਇਹੀ ਸੱਚਾਈ ਹੈ। ਤਾਂ ਇਹ ਸੀ ਦੋਸਤੋ ਅੱਜ ਦੀ ਵੀਡੀਓ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਨਵੀਂ ਜਾਣਕਾਰੀ ਲੈ ਕੇ। ਉਦੋਂ ਤੱਕ ਦਿਓ ਆਗਿਆ। Sat Sri ਅਕਾਲ।